Rajan ke Raja ਮੰਗ ਹਜ਼ਾਰੋਂ ਕੇ ਸਾਜਾ, ਰਾਜਨ ਕੇ ਰਾਜਾ ਮੰਗ ਹਜ਼ਾਰੋਂ ਕੇ ਸਾਜਾ, ਮਹਾ ਜੋਗ ਹੂੰ ਕੇ ਜੋਗ ਹੈ ਕਰਈਆ ਤੁਮ ਸਾਲ ਕੇ। ਰਾਜਨ ਕੇ ਰਾਜਾ ਅੰਜਨ ਬਹੀਨ ਹੈ ਨਿਰੰਜਨ ਪ੍ਰਬੀਨ ਹੈ ਕਿ ਸੇਵਕ ਅਧੀਨ ਹੈ ਕਟਈਆ ਜਮ ਜਾਲ ਕੇ। ਦੇਵਨ ਕੇ ਦੇਵ ਮਹਾਦੇਵ ਦੇਵਨਾਥ ਭੂਮ ਕੇ ਪੁਜਈਆ ਮੁਹੱਈਆ ਮਹਾਬਾਲ ਕੇ।
ਕੇ
ਕਾਮਨਾ ਕੇ ਕਰ ਹੈ ਕੇ
ਬੁੱਧਤਾ ਕੋ ਹਰ ਹੈ
ਕੇ ਸਿੱਧਤਾ ਕੇ ਸਾਥੀ ਹੈ ਕੇ ਕਾਲ ਹੈ ਕਾਲ ਹੈ ਕੁਚਾਲ ਕੇ, ਕਾਲ ਹੈ ਕੁਚਾਲ।
ਕੁਚਾਲ ਕੇ,
ਨਿਰਜੁਰ ਨਿਰੂਪ ਹੋ ਕੇ
ਸੁੰਦਰ ਸਰੂਪ ਹੋ ਕੇ ਭੂਪਣ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ,
ਪ੍ਰਾਣ ਕੇ ਬਚਈਆ ਦੂਧ ਪੂਤ ਕੇ ਦੇਵਈਆ ਰੋਗ ਸੋਗ ਕੇ ਮਿਟਈਆ ਕਿ
ਜੋ ਮਾਨੀ ਮਹਾਮਾਨ ਹੋ,
ਵਿਦਿਆ ਕੇ ਵਿਚਾਰ ਹੋ ਕੇ ਅਦਵੇ
ਅਵਤਾਰ ਹੋ ਕੇ ਸਿੱਧਤਾ ਕੀ ਸੂਰਤ ਹੋ ਕੇ
ਸੁਧਤਾ ਕਿਸਾਨ, ਜੋਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ ਕੇ ਸਤਰਨ ਕੇ ਸੂਨ ਹੋ ਕੇ ਮਿੱਤਰਨ ਕੇ ਪ੍ਰਾਣ। ਕੋ ਭਇਓ ਮੁੰਦੀਆ ਸੰਨਿਆਸੀ ਕੋ ਜੋਗੀ ਭਇਓ ਕੋ ਬ੍ਰਹਮਚਾਰੀ ਕੋ
ਜਤੀ ਅਨਮਾਨ ਬੋ,
ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭ ਏਕ ਪਹਿਚਾਨ ਬੋ। ਕਰਤਾ ਕਰੀਮ ਸੋਈ ਰਾਜ ਕਰਹੀ ਵੇ ਓਈ ਦੂਸਰੋ ਨਾ ਭੂਲ ਬ੍ਰਹਮ ਮਾਨਬੋ।
ਭੇਦ ਕੋਈ
ਏਕ ਹੀ ਸੇਵ ਸਭ ਹੀ ਕੋ ਗੁਰਦੇਵ ਏਕ ਏਕ ਹੀ ਸਰੂਪ ਸਭ ਏਕ ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰਿਅੰ ਕਰਿਅੰ ਨਿਨਾਮੇ ਅਕਾਮੇ।
ਜੋਤ ਜਾਣ ਬੋ।
ਗੋਬਿੰਦੇ ਮੁਕੰਦੇ ਉਧਾਰੇ ਹਰਿਅੰ ਕਰਿਅੰ ਨਿਨਾਮੇ ਅਕਾਮੇ।
ਅਪਾਰੇ
ਬੰਗ ਕੇ ਬੰਗਾਲੀ ਫਿਰਹੰਗ ਕੇ ਫਿਰੰਗਾ ਵਾਲੀ ਦਿੱਲੀ ਕੇ ਦਿਲ ਵਾਲੀ ਤੇਰੀ ਰੋਹ ਕੇ ਰੁਹੇਲੇ ਮਾਗ ਦੇਸ ਕੇ ਮੰਗੇਲੇ ਵੀਰ ਬੰਗ ਸੀ ਬੁੰਦੇਲੇ ਪਾਪ ਗੋਖਾ ਗੁਣ ਗਾਵੇ ਚੀਨ ਮਚੀਨ ਕੇ ਸੀਸ ਨੇ ਆਵੇ ਤਿੱਬਤੀ ਤੇ ਆਏ ਗੋਖ ਦੇਹ ਕੇ ਦਲਤ ਜਿਨ ਤੋਹਿ ਤਾਇ ਤਿਨ ਪੂਰਨ ਪਰਤਾਪ ਸਰਬ ਤਨ ਤਾਮ
ਆਗੇ ਮੈਂ ਚਲਤ ਹੈ। ਪੁੰਜ ਕੋ ਮਲਤ ਹੈ। ਫਲ ਫੂਲ ਸੋ ਫਲਤ ਹੈ।
ਸ਼ਤਰਧਾਰੀ ਸ਼ਕਤੀਪਤ ਛਾਉਣੀ ਕਰ ਛਾਇਆ ਪਰ ਬਿਸਵਨਾਥ ਬਿਸਵੰਬਰ ਵੇਦਨਾਥ ਬਾਲਾ ਕਰ ਬਾਜੀਗਰ ਬਾਣ ਧਾਰੀ ਨੌਲੀ ਕਰਮ ਦੂਦਾ ਧਾਰੀ ਵਿਦਿਆ ਧਾਰੀ ਬ੍ਰਹਮਚਾਰੀ ਧਿਆਨ ਕੋ ਲਗਾਵੇ ਨੈਕ ਧਿਆਨ ਹੂੰ ਨ ਪਾਈ।
ਸ਼ੈਲ ਰੂਪ ਸ਼ੇਤਨਾਥ ਛਤਰੀ ਪਤ ਗਾਈ ਬੰਦਨ ਬਤਾਈ
ਰਾਜਨ ਕੇ ਰਾਜਾ ਮਹਾਰਾਜਨ ਕੇ ਐਸ ਰਾਜ ਛੋੜੇ ਔਰ ਦੂਜਾ ਕੌਣ ਧਿਆਈਐ।
ਮਹਾਰਾਜਾ
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ ਜ਼ੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ ਖਸਮ ਰਾਜਾ ਕਹਾ ਗੁਰੂ ਗੋਬਿੰਦ ਸਿੰਘ ਫਾਇਜ਼ੁਲ ਅਨਵਾਰ ਗੁਰੂ ਗੋਬਿੰਦ ਸਿੰਘ
ਕਾਸ਼ ਕੁਲ ਅਸਰਾਰ ਗੁਰੂ ਗੋਬਿੰਦ ਸਿੰਘ।
ਅੰਤਰ ਕੇ ਚੱਲਈਆ
ਛਤ ਛਤਰ ਕੇ ਤਰਈਆ ਛਤਰ ਧਾਰੀ ਕੇ ਸਲਈਆ, ਮਹਾ ਸਤਰਨ ਕੇ ਸਾਲ ਹੈ, ਦਾਨ ਕੇ ਦਵਈਆ ਮਹਾ ਮਾਨ ਕੇ ਬਢਈਆ, ਵਸਾਨ ਕੇ ਦਵਈਆ ਹੈ ਕਟਈਆ ਜਮ ਜਾਲ ਹੈ, ਜੁੱਧ ਕੇ ਜਿਤਈਆ ਵਿਰੋਧ ਕੇ ਮਟਈਆ, ਮਹਾ ਬੁੱਧ ਕੇ ਦਵਈਆ ਮਹਾ ਮਾਨੂ ਕੇ ਮਾਨ ਹੈ, ਗਿਆਨ ਕੇ ਗਿਆਤਾ ਮਹਾ ਬੁੱਧ ਦਾ ਕੇ ਦਾਤਾ, ਦੇਵਤਾ ਨੂੰ ਕੇ ਕਾਲ ਮਹਾ ਕਾਲੂ ਕੇ ਕਾਲ, ਦੇਵਤਾ ਨੂੰ ਕੇ ਕਾਲ ਮਹਾ ਕਾਲੂ ਕੇ ਕਾਲ, ਦੇਵਤਾ ਨੂੰ ਕੇ ਕਾਲ ਮਹਾ ਕਾਲੂ ਕੇ ਕਾਲ।
ਤੁਮਰੀ ਮਹਿਮਾ
ਅਪਰ ਅਪਾਰਾ, ਜਾ ਕਾ ਲਹਿਓ ਨ ਕਿਨਹੂ ਪਾਰਾ, ਦੇਵ ਦੇਵ Rajan ke Raja, ਦੀਨ ਦਿਆਲ ਗਰੀਬ ਨਿਵਾਜਾ।
ਤੇਜ ਹੁ ਕਰ ਹੈ ਕੇ
ਰਾਸੀ ਕੋ ਸਰ ਹੈ ਕਿ ਸੁਧਤਾ ਕੋ ਘਰ ਹੈ ਕਿ ਸਿੱਧਤਾ ਕੀ ਸਾਰ, ਕਾਮਨਾ ਕੀ ਖਾਨ ਹੈ ਕਿ ਸਾਧਨਾ ਕੀ ਸਾਨ ਹੈ, ਪ੍ਰਗਤਤਾ ਕੀ ਬਾਣ ਹੈ ਕਿ ਬੁੱਧ ਕੋ ਉਦਾਰ ਹੈ, ਸੁੰਦਰ ਸਰੂਪ ਹੈ ਕਿ ਭੂਪਣ ਕੋ ਭੂਪ ਹੈ ਕਿ ਰੂਪ ਹੂੰ ਕੋ ਰੂਪ ਹੈ ਕੋ ਮਤ ਕੋ ਪਰਾਰ ਹੈ, ਦੀਨ ਕੋ ਦਾਤਾ ਹੈ ਜਨੀ ਮਨ ਕੋ ਗਾਰ ਕਾ ਸਾਧਨ ਕੋ ਰਸ ਹੈ, ਗੁਰਨ ਕੋ ਪਹਾੜ ਹੈ, ਗੁਰਨ ਕੋ ਪਹਾੜ ਹੈ, ਗੁਰਨ ਕੋ ਪਹਾੜ ਹੈ।
Rajan
ke Raja ਮਹਾ ਸਾਧੂ
ਕੇ ਸਾਜਾ, Rajan ke Raja
ਮਹਾ ਸਾਧੂ
ਕੇ ਸਾਜਾ,
ਮਹਾ ਜੋਗ ਕੇ ਜੋਗ ਹੈ, ਤਰਈਆ ਧਰਮਸ਼ਾਲ ਕੇ, Rajan ke Raja,
Rajan ke Raja,
Rajan ke Raja.